ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਅਧੀਨ ਪੈਂਦੇ ਪਿੰਡ ਲੋਹਕਾ ਵਿੱਚ ਬੀਤੀ ਰਾਤ ਮੰਦਭਾਗੀ ਘਟਨਾ ਵਾਪਰੀ, ਜਿੱਥੇ ਕਿ ਦੋ ਮਾਸੂਮ ਬੱਚਿਆਂ ਦੀ ਮੌਤ ਹੋ ਗਈ, ਜਦਕਿ ਪਰਿਵਾਰ ਦੇ ਤਿੰਨ ਮੈਂਬਰ ਬੇਹੋਸ਼ ਹੋਣ ਕਰਕੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਇਸ ਸੰਬੰਧੀ ਪਿੰਡ ਵਾਸੀਆਂ ਨੇ ਦੱਸਿਆ ਕਿ ਨਵਜੀਤ ਸਿੰਘ, ਜੋ ਕਿ ਪਿੰਡ ਵਿੱਚ ਕਿਰਿਆਨੇ ਦੀ ਦੁਕਾਨ ਕਰਦਾ ਸੀ ਅਤੇ ਨਾਲ ਹੀ ਆਟਾ ਚੱਕੀ ਦਾ ਕੰਮ ਵੀ ਕਰਦਾ ਸੀ, ਉਸ ਵੱਲੋਂ ਕੁਝ ਮੱਕੀ ਵੀ ਘਰ ਦੇ ਗੋਦਾਮ ਵਿੱਚ ਸਟੋਰ ਕੀਤੀ ਗਈ, ਜਿਸ ਨੂੰ ਦਵਾਈ ਲੱਗੀ ਹੋਈ ਸੀ। ਬੀਤੀ ਦੇਰ ਰਾਤ ਘਰ ਦੇ ਵਿੱਚ ਲੱਗੇ ਏਸੀ ਨੇ ਉਸ ਜ਼ਹਿਰੀਲੀ ਦਵਾਈ ਨੂੰ ਕਮਰੇ ਦੇ ਵਿੱਚ ਖਿੱਚ ਲਿਆ, ਜਿਸ ਕਰਕੇ ਪਰਿਵਾਰ ਨੇ ਜਲਦੀ ਉੱਠ ਕੇ ਆਂਢ ਗੁਆਂਢ ਦੇ ਲੋਕਾਂ ਨੂੰ ਦੱਸਿਆ ਤਾਂ ਪਰਿਵਾਰ ਨੂੰ ਤੁਰੰਤ ਤਰਨਤਾਰਨ ਲਿਜਾਇਆ ਗਿਆ, ਜਿੱਥੇ ਕਿ ਦੋ ਮਾਸੂਮ ਬੱਚਿਆਂ ਦੀ ਮੌਤ ਹੋ ਗਈ। ਬੱਚਿਆਂ ਦੀ ਪਛਾਣ ਇੱਕ ਸਾਲ ਦੇ ਮੁੰਡੇ ਜਪਮਨ ਸਿੰਘ ਅਤੇ ਤਿੰਨ ਸਾਲਾ ਕੁੜੀ ਹਰਗੁਣ ਵਜੋਂ ਹੋਈ ਹੈ, ਜਦਕਿ ਨਵਜੀਤ ਸਿੰਘ, ਉਸ ਦੀ ਪਤਨੀ ਅਤੇ ਇੱਕ ਧੀ ਅੰਮ੍ਰਿਤਸਰ ਇਲਾਜ ਅਧੀਨ ਨੇ। ਇਸ ਦੌਰਾਨ ਚਸ਼ਮਦੀਦਾ ਨੇ ਕੀ ਕੁਝ ਦੱਸਿਆ ਤੇ ਹੁਣ ਕੀ ਹਾਲਾਤ ਨੇ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਇਹ ਜੀ ਆਪਣੇ ਇਹਨਾਂ ਇਹਨਾਂ ਦੇ ਪਿੰਡ ਕਰਿਆਨੇ ਦੀ ਦੁਕਾਨ ਵਾ, ਇਹਨਾਂ ਮਕਈ ਕੋ ਖਰੀਦ ਕੇ ਰੱਖੀ ਸੀ, ਉਹਨੂੰ ਦਵਾਈ ਦਵਾਈ ਲੱਗੀ ਸੀ ਤੇ ਉੱਥੇ ਅ, ਰਾਤ ਇਹ ਪਿੰਡ ਸੁੱਤੇ- ਉੱਥੇ ਸੌ- ਸੁੱਤੇ ਤੇ ਉਹ ਏਸੀ ਲੱਗਾ, ਏਸੀ ਨੇ ਜੋ ਹਵਾ ਖਿੱਚੀ ਆ, ਉਹ ਦਵਾਈ ਦੀ ਸਮੈਲ ਜਿਹੜੀ ਆ ਵੀ ਉਹ ਅੰਦਰ ਜਾ ਕੇ ਤੇ ਉਹ ਨਾਲ ਇਹ ਘਟਨਾ ਹੋਈ।
ਬਲਕਿ ਗੈਸ ਚੜੀ ਹੈ।
ਗੈਸ ਗੈਸ ਬਣ ਗਈ ਆ।
ਕਿੰਨੇ ਜਣੇ ਦੀ ਆ ਜਿਹੜੀ ਡੈਥ ਹੋਈ?
ਜਾਂ ਇਹ ਦੋ ਦੋ ਜਣੇ ਆਪਣੇ, ਇੱਕ ਛੋਟਾ ਬੱਚਾ ਵਾ ਆਪਣੇ ਸਾਲਕ ਦਾ ਲੜਕਾ, ਇੱਕ ਲੜਕੀ ਆ ਤਿੰਨ ਚਾਰ ਸਾਲ ਦੀ। ਹਾਂਜੀ, ਤੇ ਦਾ- ਇਹਦਾ ਮਾਂ ਪਿਓ ਜਿਹੜਾ ਉਹ ਉਹਨਾਂ ਨੂੰ ਵੀ ਥੋੜ੍ਹੀ ਸ਼ਿਕਾਇਤ ਹੋਈ, ਉਹ ਹੁਣ ਠੀਕ ਆ। ਵ- ਵੱਡੀ ਲ- ਲੜਕੀ ਆ ਇੱਕ ਅੱਠ ਨੌਂ ਸਾਲ ਦੀ, ਉਹ ਵੀ ਠੀਕ ਵਾ।
ਤੇ ਬਾਕੀ ਪਰਿਵਾਰ ਦੇ ਮੈਂਬਰ ਦਾਖਲ ਨੇ?
ਹਾਂਜੀ, ਉਹ ਉੱਥੇ ਦਾਖਲ ਵਾ।
ਕੀ ਨਾਮ ਵੀਰ ਜੀ ਆਪਣਾ, ਕਿਹੜਾ ਨਗਰ ਹੈ?
ਜਗਜੀਤ ਸਿੰਘ ਹੈ ਜੀ।
ਨਗਰ ਕਿਹੜਾ?
ਲੋਕਾ।
ਤੇ ਕੀ ਗੱਲ ਹੋਈ ਹੈ ਜਿਹੜੀ ਘਟਨਾ ਹੋਈ ਹੈ ਬੱਚਿਆਂ ਦੇ ਨਾਲ?
ਇਹ ਰਾਤ ਵਾਪਰੀ ਹੈ ਜੀ ਘਟਨਾ। ਇਹਨਾਂ ਨੇ ਕਰਿਆਨੇ ਦੀ ਦੁਕਾਨ ਆ ਤੇ ਮਕਈ ਲੈ ਕੇ ਰੱਖੀ ਸੀ। ਮਕਈ ਦਵਾਈ ਦਵਾਈ ਲੱਗੀ ਹੁੰਦੀ ਤੁਹਾਨੂੰ ਪਤਾ, ਉਹਦਾ ਕਰਕੇ ਏਸੀ ਨੇ ਜਦੋਂ ਹਵਾ ਅੰਦਰ ਖਿੱਚੀ ਆ ਤੇ ਬੱਚਿਆਂ ਨੂੰ ਚੜ ਗਈ, ਹਸਪੀਟਲ ਲੈ ਕੇ ਗਏ ਆ, ਉੱਥੇ ਜਾ ਕੇ ਡੈਥ ਹੋ ਗਈ ਹੈ।
ਕਿੰਨੇ ਬੱਚੇ ਦੀ ਡੈਥ ਹੋਈ?
ਦੋ ਦੀ ਹੋਈ ਹੈ ਜੀ।
ਕਿੰਨੀ ਕੁ ਉਮਰ ਹੈ ਤੇ ਕੌਣ ਕਿਹੜੇ ਕਿਹੜੇ ਬੱਚੇ?
ਲੜਕੀ ਦੀ ਤਿੰਨ ਸਾਲ ਆ ਤੇ ਜਿਹੜਾ ਅਹ, ਲੜਕਾ ਉਹਦੀ ਇੱਕ ਸਾਲ ਆ।
ਤੇ ਹੋਰ ਵੀ ਸੁਣਿਆ ਪਰਿਵਾਰ ਦੇ ਜੀ ਜਿਹੜੇ ਜਿਨ੍ਹਾਂ ਨੂੰ ਦਵਾਈ ਦਿੱਤੀ?
ਤਿੰਨਾਂ ਜਣਿਆਂ ਸਾਰੇ ਪਰਿਵਾਰ ਨੂੰ ਹੀ ਚੜੀ ਆ ਜੀ, ਉਹ ਐਡਮਿਟ ਆ ਜੀ।
ਤੇ ਜਿਹੜਾ ਬੱਚੀ ਦੇ ਮਾਂ ਮਾਂ ਪਿਓ ਬੱਚਿਆਂ ਦੇ ਉਹ ਮਤਲਬ ਕਿੱਦਾਂ?
ਉਹ ਠੀਕ ਹੈ ਅੱਗੇ ਨੂੰ ਵੈਸੇ ਤੇ ਥੋੜੇ ਜਿਹੇ ਹੈਗੇ ਆ, ਮਤਲਬ ਹਸਪੀਟਲ ਆ ਐਡਮਿਟ ਆ।
ਕਿਹੜੇ ਹਸਪਤਾਲ?
Life care Amritsar.
ਹਾਂਜੀ।
ਬਾਕੀ ਇਹ ਤਿੰਨ ਜਣੇ ਜਿਹੜੇ ਆ ਕੌਣ ਨੇ ਪਰਿਵਾਰ ਦੇ? ਦੋ ਤੇ ਬੱਚਿਆਂ ਦੇ ਮਾਂ ਪਿਓ, ਹੋਰ ਕੌਣ ਹੈ?
ਇੱਕ ਇਹਨਾਂ ਦੀ ਬੇਟੀ ਆ, ਵੱਡੀ ਆ ਜੀ ਉਹ, ਤੇ ਦੋ ਮਾਂ ਪਿਓ। ਹਾਂਜੀ।
ਤੇ ਮਤਲਬ ਕਿ ਇਹ ਅ, ਮਕਈ ਜ਼ਿਆਦਾ ਮਾਤਰਾ 'ਚ ਸੀਗੀ ਤਾਂ ਕਰਕੇ ਜਿਹੜੀ ਕਿ ਜਾਂ ਕੀ?
ਨਹੀਂ, ਇੰਨੀ ਮਾਤਰਾ 'ਚ ਨਹੀਂ ਸੀ, ਜਿਵੇਂ ਦਸ ਵੀਹ ਤੋੜੇ ਸੀ ਕੋਈ। ਇਹਨਾਂ ਨੇ ਆਪਦੇ ਕਰਿਆਨੇ ਦੀ ਦੁਕਾਨ ਆ, ਉਹਦੇ ਲਈ ਲੈ ਕੇ ਰੱਖੀ, ਉਹਨੂੰ ਦਵਾਈ ਦਵਾਈ ਲੱਗੀ ਸੀ ਤੇ ਉਹ ਕਮਰੇ ਦੇ ਨਾਲ ਹੀ ਜਿਹੜਾ ਗੋਦਾਮ, ਉਹ ਚੋਂ ਏਸੀ ਲੱਗਾ ਹੈ ਕਮਰੇ ਨੂੰ। ਉਹ ਜਦੋਂ ਹਵਾ ਅੰਦਰ ਨੂੰ ਖਿੱਚੀ ਉਹਨੇ ਤੇ ਉਹ ਉਹਦੇ ਨਾਲ ਸਫੋਕੇਸ਼ਨ ਹੋਈ ਆ ਤੇ ਥੋੜੀ ਪ੍ਰੋਬਲਮ ਆਈ ਆ ਤੇ ਇੱਥੋਂ ਜਾਂਦੇ ਆ ਠੀਕ ਹੀ ਬੱਚੇ, ਉੱਥੇ ਜਾਂਦੇ ਆ ਡੈਥ ਹੋ ਗਈ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਦੋ ਗਿਆਰਾਂ ਦੇ ਦੋ ਦੇ ਵਿੱਚ ਵਿੱਚ ਆ ਸਾਰਾ।
ਹਾਂਜੀ, ਲੈ ਕੇ ਪਹੁੰਚਣ ਤੱਕ।
ਬੀਤੀ ਰਾਤ ਬੀਤੀ ਰਾਤ ਦੀ।
ਹਾਂਜੀ, ਬੀਤੀ ਰਾਤ ਜੀ।
ਹੁਣ ਪਰਿਵਾਰ ਕੋਈ ਸਰਕਾਰ ਕੋਲ ਜਾਂ ਪ੍ਰਸ਼ਾਸਨ ਕੋਲ ਕੋਈ ਮੰਗ ਕਰਦਾ?
ਨਹੀਂ, ਕਾਰਵਾਈ ਤੇ ਕੋਈ ਨਹੀਂ ਹੈ ਜੀ ਹਜੇ।
ਕੋਈ ਸਰਕਾਰੀ ਸਹਾਇਤਾ ਦੀ ਕੋਈ ਇਲਾਜ ਦੀ ਕੋਈ
ਸਰਕਾਰੀ ਸਹਾਇਤਾ ਜਿੰਨੀ ਵੀ ਹੋ ਜੇ, ਚਲੋ ਗਰੀਬ ਪਰਿਵਾਰ ਆ, ਉਹ ਤੇ ਹੈਗਾ ਹੀ ਹੈ ਜੀ।
ਕੋਈ ਇਲਾਜ ਵਾਸਤੇ ਕੁਛ?
ਹਾਂਜੀ ਹਾਂਜੀ, ਮਿਲ ਜੇ ਤੇ ਠੀਕ ਹੈ ਜੀ। ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਜੀ।